JALALABAD ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਪਿੰਡ ਪੀਰ ਮੁਹੰਮਦ ਵਿਖੇ ਇਸ ਵੇਲੇ ਮੰਦਭਾਗੀ ਘਟਨਾ ਦੀਆਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਪਿੰਡ ਪੀਰ ਮੁਹੰਮਦ ਵਿਖੇ ਸ਼ਬੀਲ ਤੇ ਪਾਣੀ ਪੀਣ ਦੇ ਲਈ ਰੁਕੇ ਮੋਟਰਸਾਈਕਲ ਤੇ ਸਵਾਰ ਇੱਕ ਪਤੀ ਪਤਨੀ ਅਤੇ ਉਹਨਾਂ ਦੇ ਦੋਨੋਂ ਬੱਚਿਆਂ ਦੇ ਵਿੱਚ ਰੋਡਵੇਜ ਦੀ ਬੱਸ ਵੱਜੀ, ਜਿਸ ਕਾਰਨ ਔਰਤ ਦੇ ਹੱਥ ਵਿੱਚ ਫੜਿਆ ਹੋਇਆ ਦਸ ਮਹੀਨਿਆਂ ਦਾ ਬੱਚਾ ਸੜਕ ਤੇ ਡਿੱਗ ਗਿਆ ਅਤੇ ਬੱਸ ਉਸ ਦੇ ਉੱਤੋਂ ਦੀ ਲੰਘ ਗਈ। ਦੱਸ ਦਈਏ ਕਿ ਇਸ ਦੌਰਾਨ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਦੇ ਵੀ ਗੰਭੀਰ ਸੱਟਾਂ ਲੱਗੀਆਂ ਹੈ, ਜਿਨ੍ਹਾਂ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਲਾਧੂਕਾ ਮੰਡੀ ਦੇ ਪਿੰਡ ਫਤਿਹਗੜ੍ਹ ਤਰੋਬੜੀ ਦੇ ਰਹਿਣ ਵਾਲਾ ਇਹ ਜੋੜਾ ਜੀਵਾ ਰਾਈ ਇਲਾਕੇ ਦੇ ਵਿੱਚ ਝੋਨਾ ਲਾ ਕੇ ਵਾਪਸ ਆ ਰਿਹਾ ਸੀ ਅਤੇ ਪਿੰਡ ਪੀਰ ਮੁਹੰਮਦ ਵਿਖੇ ਸੜਕ ਤੇ ਛਬੀਲ ਲੱਗੀ ਹੋਈ ਸੀ। ਇਸ ਦੌਰਾਨ ਇਹ ਛਬੀਲ ਦਾ ਪਾਣੀ ਪੀਣ ਲਈ ਰੁਕੇ ਤਾਂ ਬੱਸ ਨੇ ਫੇਟ ਮਾਰ ਦਿੱਤੀ, ਜਿਸ ਦੇ ਨਾਲ ਦਸ ਮਹੀਨਿਆਂ ਦੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ, ਜਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਕਿਹੜੇ ਪਿੰਡ ਦਾ ਹੈਗਾ ਬੱਚਾ?
ਇਹ ਲਾਧੂਕਾ ਦੇ।
ਲਾਧੂਕਾ ਦੇ।
ਹਾਂਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਇਹ ਪੰਜੇਗਾ ਤੋਂ ਰੁਕਣਾ ਬੋਰਲਾ ਮਿਲਣ ਆਏ ਸੀਗੇ।
ਓਕੇ।
ਹਾਂਜੀ, ਜਾ ਰਹੇ ਸੀ ਘਰ।
ਤੇ ਇੱਥੇ ਕਿਵੇਂ ਰੁਕੇ ਸੀ?
ਇੱਥੇ ਪਾਣੀ ਪੂਣੀ ਪੀਣ ਵਾਸਤੇ ਰੁਕੇ ਸੀਗੇ, ਮਗਰੋਂ ਬੱਸ ਲਿਆ ਕੇ ਮਾਰਤੀ।
ਤੁਸੀਂ ਚਲਾਉਣ ਤੇ ਸੀ, ਕੌਣ ਸੀ?
ਮੇਰਾ ਪ- ਭਾਜੀ ਸੀਗਾ।
ਉਹ ਕਿੱਥੇ ਨੇ?
ਉਹ ਹਸਪੀਟਲ ਹੈ।
ਉਹਨੂੰ ਸੱਟ ਲੱਗੀਆਂ?
ਹਾਂਜੀ।
ਇਹ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ ਤੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਭਾਂਜਾ ਹੈ ਜੀ।
ਹਾਂਜੀ।
ਹਰਨਾਮ ਸਿੰਘ।
ਹਰਨਾਮ ਸਿੰਘ, ਕੀ ਕੰਮ ਕਰਦੇ ਹੋ ਇੱਥੇ?
ਆ ਕੁਲਚੇ ਛੋਲਿਆਂ ਦਾ।
ਕੁਲਚੇ ਛੋਲੇ ਦਾ।
ਹਾਂਜੀ।
ਤੁਸੀਂ ਵੇਖਿਆ ਜਦੋਂ ਐਕਸੀਡੈਂਟ ਹੋਇਆ ਹੈ?
ਹਾਂਜੀ ਹਾਂਜੀ ਕਲਾ ਸੀਗੇ।
ਕੀ ਨਾਂ ਤੁਹਾਡਾ?
ਹਰਨਾਮ ਸਿੰਘ।
ਹਰਨਾਮ ਸਿੰਘ, ਪਿੰਡ ਕਿਹੜਾ ਆਪਣਾ?
ਪਿੰਡ ਸਾਹਮਣੇ ਚਿਸ਼ਤੀਆਂ।
ਓਕੇ, ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਐਕਸੀਡੈਂਟ ਖਲਾ ਮੋਟਰਸਾਈਕਲ ਖੜਾ ਸੀ।
ਖੜਾ ਸੀ, ਠੀਕ ਹੈ।
ਹਾਂਜੀ, ਪਾਣੀ ਪੀ ਰਿਹਾ ਸੀ ਤੇ ਮਗਰੋਂ ਬੱਸ ਵੱਜੀ ਹੈ।
ਅੱਛਾ। ਅੱਛਾ, ਬੱਸ ਵਾਲੇ ਨੇ ਮਤਲਬ ਫੇਟ ਮਾਰਤੀ ਹੋਵੇ।
ਹਾਂਜੀ ਹਾਂਜੀ, ਫੇਟ ਵੱਜ ਗਈ ਤੇ ਬੱਚਾ ਡਿੱਗ ਪਿਆ ਦੂਜੀ ਸਾਈਡ ਤੇ, ਟਾਇਰ ਵਾਲੇ ਪਾਸੇ, ਟਾਇਰ ਉੱਤੋਂ ਲੰਘ ਕੇ ਪਿਛਲਾ ਟਾਇਰ ਬੱਚੇ ਦੇ।
ਓਕੇ। ਤੇ ਜਿਹੜਾ ਚਲਾਉਣ ਤੇ ਸੀ ਉਹ ਮੁੰਡਾ?
ਹਾਂਜੀ।
ਜਿਹੜਾ ਚਲਾਉਣ ਤੇ ਸੀਗਾ ਉਹ?
ਉਹ ਸੱਟਾਂ ਲੱਗੀਆਂ ਨੇ ਉਹਨਾਂ ਨੂੰ, ਦੋਵਾਂ ਜੀਆਂ ਨੂੰ।
ਅੱਛਾ, ਦੋਵੇਂ ਜੀ ਸੀਗੇ।
ਹਾਂ।
ਬੱਚੇ ਸਮੇਤ ਤਿੰਨ ਜਣੇ ਸੀਗੇ?
ਚਾਰ ਜੀ ਸੀ, ਇੱਕ ਬੱਚਾ ਹੋਰ ਛੋਟਾ ਜਿਹਾ ਸੀ।
ਅੱਛਾ, ਚਾਰ ਜਣੇ।
ਹਾਂਜੀ ਹਾਂਜੀ।
ਇਹ ਕਿੱਥੋਂ ਸੀ, ਕਿਹੜੇ ਪਿੰਡ ਦੇ ਨੇ?
ਇਹ ਫਤਿਹਗੜ੍ਹ ਦਾ ਲਾਧੂਕਾ ਦੇ।
ਫਤਿਹਗੜ੍ਹ ਤਰੋਬੜੀ ਹੈ ਨਾ?
ਹਾਂਜੀ ਹਾਂਜੀ।
ਤੇ ਆ ਰੁਕਣੇ ਤੋਂ ਰਹਿ ਜਾਣਾ ਇਧਰੋਂ?
ਹਾਂਜੀ ਹਾਂਜੀ।
ਝੋਨਾ ਲਾਣ ਗਏ। ਅੱਛਾ, ਝੋਨਾ ਲਾਣ ਗਏ ਹੈ।
ਹਾਂਜੀ ਹਾਂਜੀ।